ਸਾਡਾ ਚੱਲ ਪਿਆ ਆ ਸੱਤਵਾਂ ਅੱਠਵਾਂ ਗੇੜਾ। ਆ ਜਾ ਕੱਢ ਬਈ। ਕੀ ਹੋਇਆ? ਕੀ ਹੋਇਆ?
ਉਹ ਕਦੇ ਨਟ ਢਿੱਲੇ ਆ ਥੋੜੇ ਜਿਹੇ।
ਹੁੱਕ ਦੇ
ਦੇਖੀਏ ਮਾੜਾ।
ਥੱਲਿਓ
ਓਏ ਅੱਧੇ ਆ ਥੱਲੇ ਵਾਲੇ, ਥੱਲੇ ਵਾਲੇ ਆੜੇ
ਆ। ਇੱਕ ਢਿੱਲਾ, ਉਹ ਇੱਕ ਢਿੱਲਾ ਆ, ਇੱਕ ਢਿੱਲਾ ਹੀ,
ਸਾਰੇ ਹੀ ਢਿੱਲੇ, ਕੱਸਣੇ ਪੈਣੇ ਤੇ ਪੁੱਛ ਉਹਦੇ।
ਇੱਕ ਢਿੱਲ, ਇੱਕ ਢਿੱਲਾ ਆ। ਕਦੇ ਨਟ ਹੋ ਗਏ ਆ ਢਿੱਲੇ ਤੇ ਸਾਬੀ ਜਿਹੜੇ ਚੜਨ ਲੱਗਾ ਤੇ ਇਹਨੇ ਦੇਖ ਲਿਆ।
ਹੂੰ
ਚਲੋ ਪਰਮਾਤਮਾ ਬਚਾ ਕਰ ਦਿੰਦਾ ਆ। ਤੇ ਮੈਂ ਕੱਸ ਇੱਕ ਨਟ ਢਿੱਲਾ ਹੋਇਆ ਆ ਜਿਹੜਾ
ਹਾਂ,
ਉਹ ਜਿਹੜੇ ਕੱਸੇ ਉਹ ਨਾ ਢਿੱਲੇ ਕਰਦੀ ਹੈਂ।
ਉਹ ਆ ਵੀ ਢਿੱਲੇ ਆ ਸਾਰੇ। ਆਹੋ, ਦੋ ਚੂੜੀਆਂ ਬਚ ਗਈਆਂ ਤੇਰੀਆਂ।
ਸੱਚੀ ਸਾਲਿਆ ਕੱਸ ਦਵੀਂ ਚੰਗੀ ਤਰ੍ਹਾਂ ਸਾਬੀ, ਐਵੇਂ ਤੈਨੂੰ ਦੱਸਾਂ ਜ਼ੋਰ ਨਾ ਕਾਦੀ। ਇੱਧਰ ਆ ਜਾ, ਇੱਧਰਲੇ ਪਾਸੇ ਕਸਾਉਣਾ ਲਿਆ
ਇੱਕ ਮਿੰਟ ਰੁਕ ਜਾ ਨਾ ਜੀ, ਇਹ ਖਿੱਚੋ ਇਹਨੂੰ ਹੁਣ ਇੱਧਰੋਂ, ਥੱਲੋਂ ਫੜ।
ਮੈਨੂੰ ਦੇ ਇੱਧਰੋਂ। ਆ ਫੜ, ਆਹੋ ਆ ਫੜ।
ਵਾਹ, ਉਹਨੂੰ ਵੀ ਪਤਾ ਲੱਗ ਗਿਆ ਇਹਨੂੰ। ਇਹ ਵੀ ਇੱਧਰ ਨੂੰ ਜ਼ੋਰ ਪਾ ਕੇ ਦੇਖ ਲੈ। ਥੱਲੇ ਆ, ਥੱਲੇ। ਉਹ ਮਰ ਜਾਣਿਆ ਆਹ ਨੂੰ ਤੇ ਹੁਣੇ ਕੱਸਿਆ ਤੂੰ, ਇਹਨੂੰ ਪਾ।
ਆ ਆ ਹੀ ਆਈ ਨੂੰ ਕਰਨ ਲੱਗਾ
ਸ਼ਾਵਾ, ਲਾ ਦੇ ਜ਼ੋਰ, ਪਿੱਛੇ ਧਿਆਨ ਨਾ। ਬਸ ਡਨ ਡਨ, ਲਾਸਟ ਵਾਲਾ ਕੱਸ ਹੁਣ।
ਨਾ। ਇਹਦੀ ਗੱਲ ਬਣੀ ਹੈ ਨਾ ਜੀ।
ਪੈ ਗਿਆ, ਪੈ ਗਿਆ ਉਸਤਾਦ।
ਪੈ ਗਿਆ
ਹਾਂ ਹਾਂ, ਪੂਰਾ ਪੈ ਗਿਆ ਹੁਣ।
ਤੇ ਆ ਗਏ।
ਲਾ ਜ਼ੋਰ, ਬਸ।
ਠੀਕ ਆ।
ਹਾਂ
ਆ ਆਪਣੇ ਵਾਲੇ ਹੈ
ਹਾਂਜੀ, ਪੂਰਾ ਪੈ ਗਿਆ, ਪੈ ਗਿਆ ਪੂਰਾ। ਬਸ ਇਦਾਂ ਝਟਕਾ ਮਾਰੀ ਦਾ ਮਾੜਾ ਜਿਹਾ।
ਪੈ ਗਈ ਚਾਬੀ ਦੇਖ
ਓਕੇ, ਬਹੁਤ ਸੋ ਕੇ ਚਾਚਾ ਨੱਟ ਨਾ ਫ੍ਰੀ ਹੋ ਜਾਣਾ, ਮੁੜ ਕੇ ਸਿਆਪਾ ਪੈ ਜਾਣਾ। ਬਸ ਠੀਕ ਆ, ਫੜਾ ਦੇ ਉਹਨੂੰ।
ਅੱਗੇ ਥੱਲੇ ਕਸੋਏ ਆ, ਵੇਖ ਲੈ ਇੱਕ ਵਾਰੀ ਮਾੜੀ ਨਿਗਾਹ ਮਾਰ
ਹੋਰ ਇਹਨਾਂ ਇਹਨਾਂ ਨੂੰ ਮਾਰ ਲਾ ਪਾਣਾ ਉੱਪਰ ਵਾਲੇ ਨੂੰ।
ਆ ਜਿਹੜਿਆਂ ਨੂੰ।
ਆ ਇਹ ਕੱਸੇ ਪਏ, ਮਾੜਾ ਫਾਨਾ ਪਾ ਕੇ ਦੇਖ ਲੈ ਕੱਸੇ।
ਕਿੱਧਰ ਨੂੰ ਘਸਾਉਣੇ, ਥੱਲੇ ਨੂੰ ਉੱਪਰ?
ਥੱਲੇ ਨੂੰ, ਥੱਲੇ ਨੂੰ, ਥੱਲੇ ਨੂੰ ਕਰ।
ਸਾਲੇ ਸਲਿੱਪ ਨਾ ਹੋਵੇ।
ਬਹੁਤ ਟਾਈਟ ਆ, ਬਹੁਤ ਟਾਈਟ ਆ।
ਇਹ ਉੱਪਰ ਨੂੰ ਕਿ ਥੱਲੇ ਨੂੰ? ਇਹ ਵੀ ਥੱਲੇ ਨੂੰ ਹੈ,
ਉੱਪਰ ਨੂੰ, ਉੱਪਰ ਨੂੰ ਟਾਈਟ ਹੋਣਾ ਹੈ।
ਥੱਲੇ ਨੂੰ ਹੋਣਾ ਸਾਲਿਆ। ਆਹ ਢਿੱਲਾ ਓਏ,
ਉਹ ਸਵਾਹ ਅੰਦਰੋਂ ਘੁੰਮਣ ਡਿਆ ਫੁੱਫੜ ਸਵਾਹ ਅੰਦਰੋਂ ਘੁੰਮਣ ਡਿਆ।
ਹੈ ਕੱਸ ਫੇ ਮਾੜਾ ਜਿਹਾ
ਪਾਨਾ ਪਾਵਾਂ ਇਹਦੇ ਨਾਲ ਅੰਦਰੋਂ।
ਬਸ।
ਪਿੱਛੇ ਹੋ ਬੇਟਾ, ਇਹਨੂੰ ਸੱਚ ਬੰਦ ਕਰਨਾ।
ਜੇ ਜੇ ਤੀਜੇ ਚ ਚੜਨ ਲੱਗਾ ਸੀ ਪਰ ਨਹੀਂ ਗੱਲ ਬਣੀ।
ਫਰਿੱਜ ਵੱਡਾ ਹੈ।
ਮਰੇ ਚ ਵੱਡਾ, ਮਰੇ ਚ ਲੰਮਾ ਚੌੜਾ
ਮੁੜ ਕੇ ਦੇਖਦਾ ਕਿੱਦਾਂ ਮੇਰੇ ਨਾਲ।
ਹੈ। ਇਹ ਕਰਕੇ ਦਿਖਾਈ ਨਾ ਸਾਲਿਆ, ਇਦਾਂ ਨਹੀਂ ਕਰੀਦਾ।
ਨਾ ਵਾਸਤਾ ਟਰੈਕਟਰ।
ਲਓ ਜੀ, ਚੜ ਗਿਆ ਟਰੈਕਟਰ ਮੁਕੇਰੀਆਂ ਰੋਡ ਤੇ। ਟਰਾਲੀ ਆ ਗਈ ਹੈ ਸ਼ੈਲਰ ਤੇ, ਤੇ ਗੇੜੇ ਵਧੀਆ ਲੱਗਦੇ ਪਏ ਆ। ਆਰਾਮ ਨਾਲ ਆਪਾਂ ਆਈਦਾ, ਕਾਹਲੀ ਆਪਾਂ ਕਰੀਦੀਆਂ, ਆਪਣਾ ਸ਼ੇਰ ਆ। ਮੈਂ ਤੇ ਨਹੀਂ ਚਲੋ ਕਦੀ ਲਾਇਆ ਤੇ ਪਰ ਵਧੀਆ ਆ। ਓਰੀ ਰਾਈਸ ਮਿਲ ਮੁਕੇਰੀਆਂ, ਜੀ ਐਸ ਟੀ ਨੰਬਰ ਥੱਲੇ ਲਿਖਿਆ ਆ। ਸੋ ਆਹ ਆਪਣਾ ਸ਼ੇਰ ਆ ਫਾਰਮ ਟਰੈਕ ਸੱਠ। ਬੰਪਰ ਦੀ ਵੀ ਗੱਲ ਹੋ ਗਈ, ਸਾਬੀ ਕਹਿੰਦਾ ਬੰਪਰ ਵੀ ਲਵਾ ਦੇਣਾ ਤੈਨੂੰ। ਠੀਕ ਆ ਓਏ, ਅੱਜ ਹੀ ਫੇਰ ਕਹਿ ਦੀ।
ਆਜੀ ਆਜੀ ਇਦਾਂ
ਠੀਕ ਆ, ਬੰਪਰ ਤੇ ਹੁੱਕ ਵੀ ਲਵਾ ਲੈਣੀ ਆ। ਚਲੋ ਟਾਇਰ ਟੂਰ ਚ ਫਿਰ ਜਦੋਂ ਪੰਪ ਵਾਲਾ ਆਊਗਾ ਫਿਰ ਪਵਾ ਲਾਂਗੇ, ਠੀਕ ਆ ਨਾ? ਹੈਂ ਆਹ ਲਓ ਜੀ, ਆਹ ਟਰਾਲੀ ਚ ਲੱਦੀ ਆ ਬੋਰੀ ਆਪਾਂ ਪੰਜ ਸੌ ਤੇ ਗੇਟ ਅਜੇ ਬੰਦ ਆ, ਗੇਟ ਖੋਲਣਗੇ।
ਮੈਂ ਕਰਦਾ ਉਹਨੂੰ।
ਜਦੋਂ ਗੇਟ ਖੋਲਦੇ ਆ ਤਾਂ ਫੇਰ ਕਰਦੇ ਗੱਲਾਂ ਬਾਤਾਂ ਟਰਾਲੀ ਲਾ ਕੇ। ਤੇ ਮੇਰਾ ਅੱਜ ਤੀਜਾ ਨੰਬਰ ਆ ਤੇ ਬੰਦਾ ਇੱਕ ਸਾਡੇ ਕੋਲ ਪਹਿਲਾਂ ਆ ਗਿਆ ਹੋਰ, ਜਿਹੜਾ ਮਤਲਬ ਪਹਿਲਾਂ ਐਂਟਰੀ ਕਰ ਜਾਵੇ ਉਹਦਾ ਨੰਬਰ ਪਹਿਲਾਂ ਆ। ਤੇ ਅਸੀਂ ਥੋੜ੍ਹੇ ਜਿਹੇ ਲੇਟ ਹੋ ਗਏ ਉੱਠਣ 'ਚ। ਉਹਦਾ ਤਾਂ ਅਲਾਰਮ ਮੈਂ ਲਾਇਆ ਸੀ ਪੰਜ ਛੇ ਵਜੇ ਦਾ, ਤੇ ਪਰ ਬੰਦਾ ਕੋਈ ਜ਼ਿਆਦਾ ਹੀ ਚਲਾਕੀ ਹੱਟ ਤੋਂ ਕਰ ਗਿਆ, ਉਹਨੇ ਕੋਈ ਤਿੰਨ ਚਾਰ ਵਜੇ ਖਰੇ ਆ ਗਿਆ, ਘੰਟਾ ਕੁ ਪਹਿਲਾਂ ਆ ਗਿਆ ਮਤਲਬ। ਤੇ ਉਹਦੇ ਕਰਕੇ ਨਾ ਫਿਰ ਚਲੋ ਕੋਈ ਨਹੀਂ, ਟੈਨਸ਼ਨ ਕੋਈ ਨਹੀਂ ਆ। ਸੋ ਇਹ ਮੁਕੇਰੀਆਂ ਦੇ ਵਿੱਚ ਹੀ ਮਿੱਲ ਪੈਂਦੀ ਆ। ਪਹਿਲਾਂ ਆਪਾਂ ਠਾਕਰ ਮਿੱਲ ਜਾਂਦੇ ਰਹੇ ਹਾਂ, ਉਹ ਥੋੜ੍ਹੀ ਜਿਹੀ ਦੂਰ ਸੀਗੀ, ਇਹ ਲੱਗ ਗਈ ਆ, ਇਹਦਾ ਸਾਨੂੰ ਫਾਇਦਾ ਆ। ਸੋ ਆਹ ਦੇਖੋ ਲੱਦੀ ਟਰਾਲੀ ਚਾਰੇ ਪਾਸੇ ਤੁਹਾਨੂੰ ਦਿਖਾ ਦਿੰਦਾ ਇੱਕ ਵਾਰੀ।
ਆ ਨਾਲ ਨਾਲ ਨਹਿਰ ਜੀ ਆ ਛੋਟੀ ਜਿਹੀ, ਇਹਦੇ ਨਾਲ ਨਾਲ ਆਈਦਾ। ਉਹ ਰੋਡ ਆ ਮੇਨ ਜੰਮੂ ਪਠਾਨਕੋਟ ਵਾਲਾ, ਠੀਕ ਆ ਜੀ। ਉੱਥੋਂ ਆਪਾਂ ਇੱਧਰ ਨੂੰ ਥੱਲੇ ਨੂੰ ਤਾਰ ਲਈਦੀ ਆ ਤੇ ਇੱਥੋਂ ਨਾਲ ਹੀ ਆ ਨਹਿਰ ਜੀ ਦੇ ਲਾਗੇ ਆ ਗੇਟ ਆ ਜਾਂਦਾ ਬਾਹਰੋਂ ਬਾਹਰ। ਉੱਦਾਂ ਮੇਨ ਗੇਟ ਆ ਪਰੇ ਆਉਂਦੀ ਆ, ਰੋਡ ਦੇ ਉੱਤੇ ਹੀ ਆ। ਇਹਨਾਂ ਦੇ ਮਾਰਬਲ ਦਾ ਕੰਮ ਵੀ ਹੈਗਾ ਵਧੀਆ ਤੇ ਸ਼ੈਲਰ ਦਾ ਵੀ, ਮਤਲਬ ਭਰਾ ਇਕੱਠੇ ਹੀ ਕੰਮ ਕਰਦੇ ਆ। ਵਧੀਆ ਇਨਸਾਨ ਆ, ਵਧੀਆ ਬੰਦੇ ਆ, ਹੱਸ ਕੇ ਬੋਲਦੇ ਆ ਤੇ ਮਾਲਕਾਂ ਵਾਲੀ ਗੱਲ ਨਹੀਂ, ਵਧੀਆ ਵਧੀਆ, ਮਤਲਬ ਕਿ ਵਧੀਆ ਗੱਲਬਾਤ ਕਰਦੇ ਆ। ਲਓ ਜੀ, ਆ ਪੰਜ ਸੌ ਬੋਰੀ ਲੱਦੀ ਆ ਤੇ ਆਰਾਮ ਨਾਲ ਆਪਾਂ ਆਈਦਾ, ਕਾਹਲੀ ਆਪਾਂ ਕਰੀਦੀ ਨਹੀਂ ਹੈਗੀ। ਠੀਕ ਹੈ ਜੀ। ਹਾਂ, ਕਿਹਨੂੰ ਲਾਇਆ ਫੋਨ?
ਉਧਰ ਲਾਉਣ
ਆਇਆ ਨਹੀਂ ਕੋਈ? ਕਰ ਫੋਨ ਯਾਰ ਕਿਸੇ ਨੂੰ।
ਅੰਦਰੋਂ ਦੀ ਚਲੀਏ ਤੁਰ ਕੇ ਫੇਰ ਕੇ।
ਆਹੋ ਆ ਜਾ ਕਰ ਯਾਰ, ਹੋਰ ਕੀ ਖਿਲਾ ਲੈਂਦੇ ਆਪਾਂ। ਮੈਂ ਤੈਨੂੰ ਕਹਿ ਨਿਆ, ਫਿਰ ਤੂੰ ਮੰਨਦਾ ਨਹੀਂ ਕਿਸੇ ਦੀ ਗੱਲ। ਓਏ ਆ ਦਰਸ਼ਨ ਮੱਛੀ ਵਾਲੇ ਤੇ ਨਹੀਂ ਲੱਗੇ ਉਹ ਜਿਹੜੇ ਗਏ ਆ?
ਹੁਣ ਸੀਜ਼ਨ ਆ, ਆਪਾਂ ਕਹਿਣਾ ਭਾਜੀ ਗੰਨਾ ਸੁੱਟ ਕੇ ਪੈਸੇ ਦੇ ਦਿਆਂਗੇ, ਨਹੀਂ ਤਾਂ ਪੈਸੇ ਮੰਗਦੇ ਜੀ। ਭਾਨਾ ਲਿਆਉਣ ਲੱਗਾ ਕੰਡੇ ਤੇ, ਟਰੈਕਟਰ ਚੜਨ ਲੱਗਾ ਵਾ। ਉਸਤਾਦਾਂ ਦੇ ਉਸਤਾਦ ਆ ਲਿਆ ਬਾਬੇ ਦਾ ਮੱਥਾ ਟੇਕ ਕੇ ਆਸ਼ੀਰਵਾਦ। ਬਸ ਬਸ ਬਸ।
ਪਰੌਂਠੇ ਖਵਾਏ ਸਾਬੀ ਨੇ, ਨਜ਼ਾਰਾ ਲਿਆਤਾ ਹੈ। ਓਏ ਸਾਬੀ, ਆਲੂ ਵਾਲੇ ਪਰੌਂਠੇ ਖਵਾਉਂਦੇ ਨਾਲ ਲੱਸੀ।
ਲੱਸੀ ਮਿੱਠੀ ਬੜੀ ਭੈਣ
ਓਏ ਹੋਏ, ਸਾਡੇ ਮੁਕੇਰੀਆਂ ਦਾ ਬਾਜ਼ਾਰ ਹੈ, ਮੁਕੇਰੀਆਂ ਦਾ।
ਹੈ।
ਉਹ ਜੱਟਾਂ ਨੂੰ ਤਾਂ ਜੱਟੀ ਏ ਸਵਾ।
ਹੁਣ ਗੋਪੀ ਕੋ ਜਾਣਾ ਕਿ ਚਲ ਗਏ ਸੈਲਰ ਤੇ?
ਨਹੀਂ ਨਹੀਂ, ਜਾਣਦੇ ਯਾਰ ਸੈਲਰ ਤੇ, ਅਸੀਂ ਆਪਣਾ ਕੰਮ ਵੇਖੀਏ।
ਆਹੋ ਯਾਰ, ਟਾਈਮ ਨਾਲ ਵਿਹਲੇ ਹੋ ਕੇ ਭੈਣ ਚੋ।
ਮੈਨੂੰ ਨਹੀਂ ਕੋਈ ਇਦਾਂ ਦੀ ਹੈਗੀ, ਉਹ ਆਪੇ ਆ ਜਾਏਗਾ, ਉੱਥੇ ਆ ਜਾਊਗਾ, ਉੱਥੇ ਆ ਜਾਣਾ ਉਹਨੇ।
ਉਹਨੂੰ ਕਹਾ ਉੱਥੇ ਆ ਜੀ, ਉਹਨੂੰ ਕਹਾ ਉੱਥੇ ਆ ਜੀ।
ਵੇਖੋ ਮੁਕੇਰੀਆਂ ਦਾ ਬਾਜ਼ਾਰ ਸਾਡਾ, ਮੁਕੇਰੀਆਂ ਰੋਡ। ਹੁਣ ਤੁਹਾਨੂੰ ਸ਼ੈਲਰ ਦਿਖਾਉਂਦੇ ਆਪਾਂ, ਇਦਾਂ ਹੀ ਤੁਹਾਨੂੰ ਨਾ ਰੋਡ ਤੋਂ ਹੀ ਲੈ ਜਾਣਾ ਸਿੱਧੇ। ਇਹ ਆ ਗਿਆ ਮੁਕੇਰੀਆਂ ਦਾ, ਕੀ ਆ ਗਿਆ ਸਾਬੀ? Bus stand. ਇਹ ਆ ਗਿਆ ਬੱਸ ਸਟੈਂਡ। ਮੋਗਾ ਡੋਬਰੀ ਆਜ਼ਾਦ ਚ ਆ ਬੱਸ ਸਟੈਂਡ ਸਾਡੇ ਮੁਕੇਰੀਆਂ ਦਾ। ਤੇ ਇਹ ਰੋਡ ਜਾਂਦਾ ਪਠਾਨਕੋਟ ਸ਼੍ਰੀਨਗਰ, ਜਲੰਧਰ ਸ਼੍ਰੀਨਗਰ ਰੋਡ।
ਬੀਬੀ ਢਿੱਲੀ ਹੋ ਗਈ ਆ ਤੇ ਅੱਜ ਬੀਬੀ ਨਾਲ ਰੀਲ ਵੀ ਪਏਗੀ ਆਣ ਕੇ।
ਖੰਘ ਨੇ ਮੇਰੀ ਤਾਂ ਜਾਨ ਕੱਢ ਛੱਡੀ ਫੜ ਕੇ।
ਤੇ ਬੀਬੀ ਮੈਂ ਨਾ ਟਰਾਲੀ ਉੱਥੇ
ਸਾਲਾ ਕਿ ਰੀਲਾਂ ਲੱਗਾ, ਮੇਰੇ ਸਾਹ ਨਿਕਲ ਨਹੀਂ ਦਿਆ ਤੇ ਰੀਲਾਂ ਪਾਉਣੀਆਂ ਇਹਨੇ।
ਟਰਾਲੀ ਉੱਥੇ ਖੜੀ ਆ, ਮੈਂ ਆ ਗਿਆ। ਗਰਮੀ ਬੜੀ ਹੋਈ ਆ ਤੂੰ ਤਾਂ।
ਕੀ ਕਰਾਂ ਫਿਰ?
ਮੈਂ ਆ ਗਿਆ ਟਰਾਲੀ ਖਾਲੀ ਕਰਾ ਕੇ ਤੇ ਫਿਰ ਮਾਰਦੇ ਗੱਲਾਂ ਬਾਤਾਂ, ਠੀਕ ਆ?
ਹਾਂ, ਗੱਲਾਂ ਬਾਤਾਂ ਮਾਰਨ ਜੋਗੀ ਰਹੀ ਨਹੀਂ ਤਾਂ।
ਉਹ ਮੈਂ ਚੁੱਪ ਕਰ, ਤੂੰ ਰਹੀ ਕਿਉਂ ਨਹੀਂ? ਆਣ ਕੇ ਮੈਂ ਤੈਨੂੰ ਦਵਾਈ ਲੈ ਕੇ ਦਿੰਨਾ ਆ।
ਦਵਾਈ ਖਾਂਦੀ ਹਾਂ ਰੋਜ਼, ਹੈ ਨਹੀਂ ਚੰਗੀ।
ਉਹ ਹੋ ਜਾਣਾ, ਪੈ ਜਾਣਾ ਫਰਕ, ਹੁਣ ਜ਼ੁਕਾਮ ਜ਼ੋਰ ਕਰਕੇ ਹਟਦਾ ਆ ਤੇ
ਇਹ ਜ਼ੁਕਾਮ ਹੈ, ਜ਼ੁਕਾਮ ਹੈ ਨਹੀਂ, ਖੰਘ
ਕੱਲੀ ਖੰਘ।
ਖੰਘ ਹੀ ਆ।
ਖੰਘ ਹੀ ਆ ਇਕੱਲੀ।
ਉਹ ਅਮਰੂਦ ਭੁੰਨ ਕੇ ਦਿੰਨਾ, ਉਹਦੇ ਨਾਲ ਹੋ ਜਾਂਦਾ ਆ। ਅਮਰੂਦ ਕਹਿਣ ਨਹੀਂ ਨਾ ਤੂੰ।
ਅਮਰੂਦ ਦੀ ਸੁਆਹ ਕਰਕੇ ਐਨ ਚੰਗੀ ਤਰ੍ਹਾਂ।
ਕਰ ਦਿੰਨੇ ਮਾਰੇ, ਸੁਆਹ ਕਰ ਦਿੰਨੇ, ਸੁਆਹ ਕਰ ਕਰਕੇ ਦਿੰਨੇ ਪੱਕਾ। ਮੈਂ ਆ ਗਿਆ, ਠੀਕ ਆ? ਕਰ ਦਿੰਨੇ। ਚੱਲ ਯਾਰ, ਹੋ ਗਿਆ ਜੀ। ਉਹ ਜੀ ਮੇਰਾ ਭਰਾ ਛੱਡਣ ਆਉਂਦਾ, ਇਹਦੀ ਸਾਡੀ ਪੱਕੀ ਡਿਊਟੀ ਆ ਛੱਡਣ ਆਉਂਦੀ। ਤੇ ਬੰਦਾ ਸਾਡਾ ਚੱਲਾ, ਇਹ ਸਾਡੀ ਚੱਲੀ ਅੱਠਵੀਂ ਟਰਾਲੀ ਤੇ ਮੇਰੀ ਖਾਲੀ ਹੋ ਕੇ ਆਉਣੀ ਉਧਰੋਂ। ਲੈ ਵੀ ਮਿੱਤਰਾ, ਤੁਹਾਨੂੰ ਚਾੜ ਤੇ ਦਿਖਾਉਨੇ ਟਰਾਲੀ। ਲੈ ਬੱਚੇ, ਓ ਊ ਊ ਕਿੰਨਾ ਲੱਜ ਪਾ
ਖਾਲਾ ਨਹੀਂ ਆ ਮੇਰੇ ਤੋਂ।
ਨੇ ਮੂੰਹ ਕਾਲੀ ਬਣਾਇਆ ਸਵੇਰ ਦਾ। ਬੈਰਿੰਗ ਲੱਗਦਾ ਖਰਾਬ ਹੋ ਗਿਆ ਆ ਤੇ ਇੱਥੇ ਖੜੀ ਕਰਤੀ ਆ, ਕੰਮ ਹੋ ਗਿਆ ਖਰਾਬ ਇਹਦਾ ਸਾਬੀ ਵਾਲੀ ਦਾ।
ਟੁੱਟ ਗਿਆ ਟਰਾਲੀ ਦਾ, ਟੁੱਟ ਗਿਆ।
ਉਹ ਬੱਲੇ ਮੇਰੇ ਪੁੱਤ ਦੇ ਆਖੇ ਤੇ ਲੱਗ ਜਾਂਦਾ ਨਾ ਮੇਰਾ ਬਕਾਇਦਾ, ਪਤਾ ਕਿੰਨਾ ਆਸਰਾ ਮੈਨੂੰ।
ਆ ਭੈਣ ਚੋ ਚ ਤੇਲ ਤੇ ਪਵਾ ਨਾ।
ਹੋ ਗਈ ਖਾਲੀ ਆਪਣੀ ਹੁੰਦੀ ਪਈ ਆ ਤੇ ਸਾਬੀ ਉੱਥੇ ਬੈਰਿੰਗ ਠੀਕ ਕਰਾਉਂਦੇ ਆ ਟਰਾਲੀ ਦਾ, ਉਹਦਾ ਕੰਮ ਖਰਾਬ ਹੋ ਗਿਆ ਵਿਚਾਰੇ ਦਾ ਤੇ ਸੱਦ ਲਿਆ ਮਕੈਨਿਕ, ਲਾਤੀ ਆਪਣੇ ਬੰਦੇ ਨੇ ਟਰਾਲੀ।
ਓਏ ਬੱਲੇ ਬੱਲੇ,
ਲਾ ਦੋ, ਲਾ ਦੋ, ਫੁਰਤੀ ਮਾਰ ਦੋ, ਬੜਾ ਲੇਟ ਕਰਤਾ ਕੰਮ ਤੁਸੀਂ। ਐ ਜੇ ਰੋ ਰੋਟੀ ਖਾਣ ਹੀ ਬੈਠੇ ਰਹਿੰਦੇ, ਉੱਠਦੇ ਨਹੀਂ ਤੁਸੀਂ ਹੈਂ।
ਚਾਹ ਪਿਲਾਤੇ ਨਹੀਂ ਅੱਜ? ਚਾਹ।
ਲਓ ਜੀ, ਆਪਣੀ ਖਾਲੀ ਕਰਾ ਕੇ ਤੇ ਸ਼ਾਮੀ ਆਪਾਂ ਰਾਤ ਫੇਰ ਲੈਣ ਦੀ, ਇਹਦਾ ਬੈਰਿੰਗ ਠੀਕ ਕਰਾ ਕੇ ਤੇ ਆ ਗਏ ਆ। ਆਪਣੀ ਮੈਂ ਮੁੰਡੇ ਕਿਸੇ ਦੇ ਹੱਥ ਭੇਜਤੀ ਆ ਤੇ ਸਾਬੀ ਵਾਲੀ ਆਪਾਂ ਫਾਟਕ ਤੋਂ ਫੜ ਲਈ ਸੀ। ਦੋਨੇ ਜਾਣੇ ਆਪਾਂ ਆ ਗਏ ਤੇ ਕੰਡਾ ਕਰਾ ਆ। ਫੜੀ ਫੋਨ ਓਏ, ਫੋਨ ਫੜੀ। ਆਹ ਖੋਲ ਲਈ ਆ, ਕਰਾਏਗਾ ਕੰਡਾ ਕਰਾ ਲਾ।